ਸਾਵਧਾਨ। ਸਲਾਮੀ ਹੱਥ। ਗਾਰਡ, ਵਾਯੂ ਹੱਥ।
ਦਿਵਸ ਮਨਾਇਆ ਗਿਆ ਅੱਜ, ਰਾਸ਼ਟਰੀ ਝੰਡੇ ਦੀ ਜਿਹੜੀ ਰਸਮ ਅਦਾ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਪੂਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਆਮ ਆਦਮੀ ਦੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਜੀ। ਪਿੰਡਾਂ ਦੇ ਵਿੱਚ ਜਾ ਜਾ ਕੇ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ, ਐਮਐਲਏ, ਚੇਅਰਮੈਨ ਜਾਂ ਮੁੱਖ ਮੰਤਰੀ ਸਾਹਿਬ ਵੀ ਸਾਡੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾ ਕੇ ਨਸ਼ੇ ਲਈ ਜਾਗਰੂਕ ਕੀਤਾ। ਮੈਂ ਪ੍ਰਮਾਤਮਾ ਮੂਹਰੇ ਬੇਨਤੀ ਤੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਵੀ ਸਾਡੀ ਸਰਕਾਰ ਤੇ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਰੱਖਿਓ। ਜਿਸ ਤਰ੍ਹਾਂ ਸਾਹਨੇਵਾਲ ਹਲਕੇ ਦੀ ਸੇਵਾ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਮਾਣਯੋਗ ਮੰਤਰੀ ਹੈ ਸਾਡੇ, ਉਹ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਆ, ਕਿਉਂਕਿ ਉਹ ਆਪ ਰਾਧਾ ਸੁਆਮੀ ਹੈ ਸਾਡੇ ਮੰਤਰੀ ਸਾਹਿਬ ਸਾਡੇ। ਇਸੇ ਤਰ੍ਹਾਂ ਜਿੱਦਾਂ ਹਜ਼ਾਰਾਂ ਦੇ 54,000 ਦੇ ਲਗਭਗ ਪੰਜਾਬ ਦੇ ਵਿੱਚ ਨੌਕਰੀਆਂ ਬਗੈਰ ਰਿਸ਼ਵਤ ਤੋਂ, ਮੁਹੱਲਾ ਕਲੀਨਿਕ, ਕੋਈ ਰਿਸ਼ਵਤ ਨਹੀਂ ਕਿਤੇ ਵੀ ਲੱਗਦੀ। ਮੈਂ ਪਰਮਾਤਮਾ ਵੱਲ ਅਰਦਾਸ ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਰਕਾਰ, ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੇ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਰੱਖਿਓ। ਸਾਡੇ ਹਿੰਦੁਸਤਾਨ ਤੇ ਆਪਣਾ ਇਸੇ ਤਰ੍ਹਾਂ ਹੱਥ ਰੱਖਿਓ ਵੀ ਇਸੇ ਤਰ੍ਹਾਂ ਅਸੀਂ ਇਸੇ ਤਰ੍ਹਾਂ ਆਪਣਾ 15 ਅਗਸਤ ਮਨਾਉਂਦੇ ਹਾਂ, ਇਸੇ ਤਰ੍ਹਾਂ ਮਨਾਉਂਦੇ ਰਹੀਏ।
ਜਿਸ ਤਰ੍ਹਾਂ ਕਿਸਾਨਾਂ ਦੇ ਹਿੱਤ 'ਚ ਕੱਲ੍ਹ ਜਿਹੜਾ ਇੱਕ ਜਿਹੜਾ ਲੈਂਡ ਪੂਲਿੰਗ ਦਾ ਜਿਹੜਾ ਨੋਟੀਫਿਕੇਸ਼ਨ ਵਾਪਸ ਲਿਆ ਗਿਆ ਜੀ, ਉਹਦੇ ਬਾਰੇ?
ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੇ ਦਿਨ ਤੋਂ ਹੀ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੇ ਬਣਾਈ ਵੀ ਪਾਰਟੀ ਹੈ ਜੀ। ਅਸੀਂ ਸਾਰੇ ਕਿਸਾਨਾਂ ਭਰਾਵਾਂ ਦੇ ਨਾਲ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਚੇਅਰਮੈਨ ਸਾਹਿਬ, ਅੱਜ ਦੇ ਦਿਹਾੜੇ ਤੇ ਸ਼ੁਭ ਕਾਮਨਾਵਾਂ ਦੇ ਦਿਓ।
ਗਣਤੰਤਰ ਦਿਵਸ ਦੇ 15 ਅਗਸਤ ਦੀਆਂ ਦੇਸ਼ ਵਾਸੀਆਂ ਨੂੰ ਬਹੁਤ ਸ਼ੁਭਕਾਮਨਾਵਾਂ। ਸਾਡੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ, ਮੇਰੇ ਵੱਲੋਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਮੰਡੀ 'ਚ ਜਿਹੜਾ ਅੱਜ 15 ਅਗਸਤ ਦਾ ਦਿਹਾੜਾ ਮਨਾਇਆ ਗਿਆ ਜੀ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ 15 ਅਗਸਤ ਜਿਹੜੀ ਆਜ਼ਾਦੀ ਦਿਵਸ ਤੇ ਸਾਰੀ ਸਾਡੀ ਮਾਰਕੀਟ ਕਮੇਟੀ ਸਾਹਨੇਵਾਲ, ਹੇਮਰਾਜ ਰਾਜੀ ਜੀ, ਹੋਰ ਸਾਡੇ ਸਾਰੇ ਸਤਿਕਾਰਯੋਗ ਸੱਜਣਾਂ ਨੇ ਇਕੱਠੇ ਹੋ ਕੇ ਜਿਹੜਾ ਮਨਾਇਆ। ਇਹ ਆਜ਼ਾਦੀ ਜਿਹੜੀ ਐਵੇਂ ਨਹੀਂ ਮਿਲੀ, ਬੜੀ ਘਾਲਣਾ ਘਾਲ ਕੇ ਮਿਲੀ ਆ। ਸ਼ਹੀਦ ਭਗਤ ਸਿੰਘ ਹੋਣੀਂ, ਊਧਮ ਸਿੰਘ ਹੋਣੀਂ, ਕਰਤਾਰ ਸਿੰਘ ਸਰਾਭਾ, ਕਿੰਨੇ ਸ਼ਹੀਦਾਂ ਨੇ ਸ਼ਹੀਦੀਆਂ ਦੇ ਕੇ ਆਜ਼ਾਦੀ ਲਈ ਸੀ। ਇਸ ਆਜ਼ਾਦੀ ਦਾ ਹੁਣ ਅਸੀਂ ਜਿਹੜੇ ਸਾਰੇ ਦੇਸ਼ ਵਾਸੀ ਨਿੱਘ ਮਾਣਦੇ ਹਾਂ। ਮੈਂ ਆਪਣੇ ਦੇਸ਼ ਵਾਸੀਆਂ ਨੂੰ, ਕਿਸਾਨ ਭਰਾਵਾਂ ਨੂੰ, ਕਿਉਂਕਿ ਅਸੀਂ ਕਿਸਾਨਾਂ ਦੇ ਨਾਲ ਸੰਬੰਧਿਤ ਹਾਂ, ਸਾਡੀ ਮਾਰਕੀਟ ਕਮੇਟੀ ਵੀ ਕਿਸਾਨਾਂ ਨਾਲ ਸੰਬੰਧਿਤ ਆ, ਅਸੀਂ ਇਸ ਕਰਕੇ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਇਹਨਾਂ ਦੀ ਚੰਗੀ ਫਸਲ ਹੋਵੇ ਕਾਮਨਾ ਕਰਦੇ ਹਾਂ ਤੇ ਵਧਾਈਆਂ ਦਿੰਦੇ ਹਾਂ ਵੀ ਵਾਹਿਗੁਰੂ ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਤੇ ਸਾਰਿਆਂ ਨੂੰ ਬਹੁਤ ਬਹੁਤ ਸਾਡੇ ਆੜ੍ਹਤੀ ਵੀਰਾਂ ਨੂੰ ਵਧਾਈਆਂ ਬਹੁਤ ਬਹੁਤ 15 ਅਗਸਤ ਦੀਆਂ ਤੇ ਚੜ੍ਹਦੀ ਕਲਾ ਚ ਰਹੋ। ਬਹੁਤ ਬਹੁਤ ਮਿਹਰਬਾਨੀ।
ਅਗਸਤ ਜੋ ਦੇਸ਼ ਆਜ਼ਾਦ ਹੋਇਆ, ਉਹਦੇ ਵਿੱਚ ਬਹੁਤ ਹੀ ਸੂਰਬੀਰਾਂ ਯੋਧਿਆਂ ਦਾ ਬਹੁਤ ਵੱਡਾ ਯੋਗਦਾਨ ਆ, ਜਿਹੜਾ ਕਿ ਅੱਜ ਆਪਾਂ ਜਾਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਅੱਜ ਸਾਹਨੇਵਾਲ ਦਾਣਾ ਮੰਡੀ ਵਿਖੇ ਹੇਮਰਾਜ ਰਾਜੀ ਜੀ ਚੇਅਰਮੈਨ ਸਾਹਿਬ ਨੇ ਇੱਥੇ ਝੰਡਾ ਲਹਿਰਾਇਆ ਅਤੇ ਸਾਰਿਆਂ ਨੇ ਦੇਸ਼ ਦੇ ਪ੍ਰਤੀ ਵਫਾਦਾਰੀ ਦੀ ਸਹੁੰ ਖਾਧੀ ਸਾਰਿਆਂ ਨੇ ਅਤੇ ਨਸ਼ੇ ਦਾ ਵੀ ਸਾਡੇ ਸਮਾਜ ਦੇ ਵਿੱਚ ਕੋਹੜ ਸੀਗਾ, ਜੋ ਭਗਵੰਤ ਮਾਨ ਸਰਕਾਰ ਨੇ ਉਹਦੇ ਬਹੁਤ ਹੱਦ ਤੱਕ ਠੱਲ੍ਹ ਪਾਤੀ ਉਹਨੂੰ। ਅਤੇ ਸਾਡੇ ਹਰਦੀਪ ਸਿੰਘ ਮੁੱਖ ਮੰਤਰੀ, ਕੈਬਨਿਟ ਮੰਤਰੀ ਸਾਹਿਬ, ਉਹ ਵੀ ਹਰੇਕ ਆਪਣੇ ਇਲਾਕੇ ਦੇ ਵਿੱਚ ਜਾ ਕੇ, ਸਾਰੇ ਪੰਜਾਬ ਦੇ ਵਿੱਚ ਵੀ ਉਹ ਵੀ ਇਸ ਮੁਹਿੰਮ ਦੇ ਵਿੱਚ ਬੜਾ ਵੱਡਾ ਯੋਗਦਾਨ ਪਾ ਰਹੇ ਨੇ। ਅਤੇ ਜੋ ਸਾਡੇ ਮੁੰਡੇ ਬਾਹਰ ਜਾਂਦੇ ਸੀਗੇ ਬਿਨਾਂ ਆਪਣੇ ਨੌਕਰੀ ਤੋਂ, ਉਹਨਾਂ ਲਈ ਵੀ ਸਰਕਾਰ ਨੇ ਨੌਕਰੀਆਂ ਦਾ ਪ੍ਰਬੰਧ ਕੀਤਾ। 55,000 ਦੀ ਰੇਟ 'ਚ ਇਹਨਾਂ ਨੇ ਸਰਕਾਰੀ ਨੌਕਰੀ ਦਿੱਤੀਆਂ। ਅਤੇ ਹੁਣ ਇੱਕ ਨਵੀਂ ਪਹਿਲ ਕਦਮੀ ਭਗਵੰਤ ਮਾਨ ਜੀ ਵੱਲੋਂ ਹੋ ਰਹੀ ਆ, ਜੋ ਬੱਚੇ ਬੰਦੇ ਗਰੀਬ ਵਿਚਾਰੇ ਬੰਦੇ ਨਹੀਂ ਆਪਣਾ ਇਲਾਜ ਕਰਾ ਸਕਦੇ ਸੀਗੇ, ਉਹਨਾਂ ਲਈ ਵੀ 10 ਲੱਖ ਦਾ ਹਰੇਕ ਪਰਿਵਾਰ ਨੂੰ ਇੱਕ ਬੀਮਾ 2 ਅਕਤੂਬਰ ਤੋਂ ਉਹ ਲਾਗੂ ਹੋ ਰਿਹਾ, ਉਹ ਦੇ ਰਹੇ ਨੇ, ਤਾਂ ਕਿ ਕੋਈ ਵੀ ਬੰਦਾ ਨਾਲ ਪੜ੍ਹਾਈ ਦਾ ਵੀ ਇਹਨਾਂ ਨੇ ਸਾਡੀ ਸਰਕਾਰ ਨੇ ਬੜਾ ਵਧੀਆ ਵੱਡਾ ਹਰੇਕ ਐਨਵੇਂ ਸਕੂਲ ਬਣ ਗਏ, ਹੋਰ ਕੋਈ ਕੁਛ ਬਣ ਗਿਆ ਇਹਨਾਂ ਦਾ, ਅਤੇ ਪੜ੍ਹਾਈ ਦਾ ਅਤੇ ਸਿਹਤ ਸੇਵਾਵਾਂ ਦਾ ਬਹੁਤ ਖਿਆਲ ਰੱਖਿਆ ਜਾਂਦਾ। ਅਤੇ ਨਾਲ ਦੀ ਨਾਲ ਨਸ਼ੇ ਦਾ ਵੀ ਸਰਕਾਰ ਦੇ ਪਹਿਲੇ ਏਜੰਡੇ ਦੇ ਵਿੱਚ ਹੈ। ਅਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਸਾਰੀਆਂ ਸਹੂਲਤਾਂ ਬਿਜਲੀ ਦੀ ਹੋ ਗਈ, ਹੋਰ ਸਹੂਲਤਾਂ ਹੋ ਗਈਆਂ, ਸਰਕਾਰ ਇਹ ਵਧੀਆ ਤਰੀਕੇ ਨਾਲ ਆਮ ਪਬਲਿਕ ਲਈ ਹਾਂਜੀ ਹਾਂ, ਪੂਰਾ ਸਰਕਾਰ ਭਗਵੰਤ ਮਾਨ ਜੀ ਸਰਕਾਰ ਇਮਾਨਦਾਰ ਸਰਕਾਰ ਆ ਸਾਰੀ ਇਹ, ਅਤੇ ਪੂਰਾ ਇਮਾਨਦਾਰੀ ਨਾਲ ਇਹ ਪੰਜਾਬ ਦੀ, ਦੇਸ਼ ਦੀ ਸੇਵਾ ਕਰ ਰਹੇ ਨੇ।
ਲੱਗਦਾ ਪੰਜਾਬ ਤਰੱਕੀ ਦੇ ਰਾਹ ਤੇ ਆ ਜੀ ਹੁਣ।